ਗਗਨ ਗਗਨ ਇੰਨੀ ਗਲੋ ਲੈ ਕੇ ਕਿੱਥੇ ਜਾਏਗਾ ਪਹਿਲਾਂ? ਭਾਜੀ ਤੁਸੀਂ ਤਾਂ ਇਦਾਂ ਲੱਗਦੇ ਹੋ ਜਿਵੇਂ ਭਾ ਲਾਈਵ ਸ਼ੋਅ ਕਰਨਾ ਹੁੰਦਾ।
ਵੀ ਢੂਹੀ ਕਾਲੀ ਕਿੱਦਾਂ ਨਹੀਂ ਹੋਣ ਦੇਣੀ।
ਕਿਹੜੀ ਪੀਣੀ ਹੈ?
ਮੈਂ ਪੀਣੀ ਟੋਕੀ।
ਸੋ ਬਹੁਤ ਬਹੁਤ ਮੁਬਾਰਕਾਂ ਸਾਡੇ ਬਾਈ ਅਰਮਾਨ ਨੂੰ। ਵੀਰ ਸੈਮ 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 ਕੈਨੇਡਾ ਤੋਂ ਆਈ ਕੁੜੀ।
ਬਾਈ ਮੈਂ ਇੰਗਲਿਸ਼ ਕਹਿੰਦਾ ਸਪੀਡ
ਆਓ ਦੇਖ।
ਕਹਿੰਦਾ ਜਿਹੜੀਆਂ ਬਣੀਆਂ ਫਿਲਮਾਂ ਨਾ ਬਹੁਤ ਕਾਮਯਾਬ ਹੁੰਦੀਆਂ।
ਨਹਾਉਣ ਆਉਂਦੇ ਨੇ ਲੋਕ।
ਕਿੱਡਾ ਟਟੈਨਿਕ ਤੁਰਿਆ ਫਿਰਦਾ ਉੱਥੇ।
ਕਰੂਜ਼ ਬੁੱਕ ਕਰਾਉਣਾਗਾ ਕਰੂਜ਼।
ਇਹ ਹੈ ਜੀ ਸੱਪਾਂ ਦੇ ਦੁੱਧ ਦੀ ਮਲਾਈ ਦਾ ਫਲੇਵਰ ਸੱਪਾਂ ਦਾ ਦੁੱਧ।
Tarapaal ਪੇਸ਼ ਕਰਦੇ ਨੇ ਬਲੌਗ ਨੰਬਰ 2 ਦੀ ਸ਼ੁਰੂਆਤ ਪੌੜੀਆਂ 'ਚ ਉਤਰਦਿਆਂ ਉਤਰਦਿਆਂ ਨੇ ਅਸੀਂ ਕਰ ਲਈ ਹੈਗੀ। ਇਹ ਜਿਹੜੇ ਸਾਡੇ ਬਲੌਗ ਨੇ ਬਾਈ ਜੀ 18 ਅਕਤੂਬਰ ਨੂੰ ਸਾਡੀ ਫਿਲਮ ਆ ਰਹੀ ਹੈ goreyannaallagdizameenjattdi। ਸਾਰੀ ਟੀਮ ਦਾ ਪ੍ਰਮੋਸ਼ਨਲ ਟੂਰ ਸਟਾਰਟ ਹੈਗਾ। ਸੋ ਅਸੀਂ ਆਪਦੇ ਪੱਧਰ ਤੇ ਕਰ ਰਹੇ ਹਾਂਗੇ। ਗੱਡੀਆਂ ਕਾਰਾਂ ਨੂੰ ਚੀਰਦਾ ਹੋਇਆ ਗੱਭਰੂ ਪੰਜਾਬੀ। ਆਜੋ ਲੈ ਕੇ ਚੱਲਦੇ ਹਾਂ ਸਾਰੀ ਟੀਮ ਕੋਲੇ। ਬਲੌਗ ਨਾਲ ਜੁੜੇ ਰਹੋ। Tarapaal YouTube ਚੈਨਲ ਨੂੰ ਤੁਸੀਂ ਜਰੂਰ ਸਬਸਕ੍ਰਾਈਬ ਕਰਿਓ।
ਲਓ ਜੀ ਪੰਚੈਤੇ।
ਆਜੋ ਚੱਲਦੇ ਹਾਂ। ਜਿੱਥੇ ਅਸੀਂ ਪਹੁੰਚਣਾ ਚਾਹੀਦਾ, ਜਿੱਥੇ ਸਾਡੀ ਟੀਮ ਹੈ ਉੱਥੇ ਪਹੁੰਚ ਚੁੱਕੇ ਹਾਂ। ਸਾਡਾ ਵੀਰ ਫਿਰੋਜ਼ਪੁਰੀਆ ਸਾਨੂੰ ਛੱਡ ਕੇ ਗਿਆ ਹੈਗਾ ਤੇ ਪ੍ਰਮੋਸ਼ਨਾਂ ਚੱਲ ਰਹੀਆਂ ਨੇ ਬਾਈ ਜੀ। ਫਿਲਮ ਆ ਰਹੀ ਹੈ ਸਾਡੀ 18 ਅਕਤੂਬਰ ਨੂੰ, ਜਰੂਰ ਦੇਖ ਕੇ ਆਇਓ।
ਬਹੁਤ ਬਹੁਤ ਮੁਬਾਰਕਾਂ ਜੀ।
goreyannaallagdizameenjattdi।
ਜ਼ਰੂਰ ਜੀ ਜ਼ਰੂਰ।
ਵਾਹ, ਇੱਥੇ ਹੀ ਠੱਲ ਲਓ ਵੀਰੇ। ਪਹਿਲਾ ਬੰਦਾ ਸਾਨੂੰ ਗਗਨ ਗਗਨ ਇੰਨੀ ਗਲੋ ਲੈ ਕੇ ਕਿੱਥੇ ਜਾਏਗਾ ਪਹਿਲਾਂ ਮੈਨੂੰ ਇਹ ਦੱਸ।
ਅਸੀਂ ਤੁਹਾਡੇ ਤੁਹਾਡੇ ਚਰਨਾਂ 'ਚ ਬੈਠੇ ਹਾਂ ਬਾਈ।
ਸੋ ਪਹੁੰਚ ਚੁੱਕੇ ਹਾਂ ਜੀ ਅਸੀਂ। ਕਿਆ ਬਾਤ ਹੈ, ਗੱਭਰੂ ਪੰਜਾਬੀ ਮੁੰਡਾ ਸੋਹਣਾ ਤੇ ਸੁਨੱਖਾ। ਕਿਉਂ ਗਗਨ ਜੀ, ਇੱਕ ਨੰਬਰ ਮਾਹੌਲ।
ਮਾਹੌਲ ਤਾਂ ਬਹੁਤ ਗੁੱਡ।
ਫਿਲਮ ਲੈ ਕੇ ਆ ਰਹੇ ਹਾਂ ਤੁਹਾਡੇ ਵਾਸਤੇ ਬਹੁਤ ਸੋਹਣਾ।
ਸਵੇਰੇ ਸਵੇਰੇ 6 ਵਜੇ ਦੇ ਉੱਠੇ ਹੋਏ ਹਾਂ ਅਸੀਂ।
ਵਾਹ, ਹਾਂ, ਤੇ ਰਾਤ ਨੂੰ ਸੋਵਾਂਗੇ 12 ਵਜੇ।
ਕੀ ਬਾਤ ਹੈ। ਡੈਡੀਕੇਟਡ ਬੰਦਾ।
ਹਾਂ
ਪਾਲ ਜੀ ਭਾਜੀ ਦਾ ਵਲੌਗ ਦੇਖ ਕੇ ਹਟੇ ਆ ਗਦ ਗਦ ਹੋ ਹਟੇ।
ਸਤਿ ਸ਼੍ਰੀ ਅਕਾਲ ਸਰ।
ਜਿਹੜੀਆਂ ਚਿਹਰੇ ਤੇ ਖੁਸ਼ੀਆਂ ਆਈਆਂ ਦੇਖ ਕੇ।
ਭਾਜੀ ਤੁਸੀਂ ਤਾਂ ਇਦਾਂ ਲੱਗਦੇ ਹੋ ਜਿਵੇਂ ਭਾ ਲਾਈਵ ਸ਼ੋਅ ਕਰਨਾ ਹੁੰਦਾ ਹੈਗਾ। ਕਿਆ ਬਾਤ ਹੈ ਬਾਈ, ਸਤਿ ਸ਼੍ਰੀ ਅਕਾਲ। ਐ ਤੁਸੀਂ ਲੋਕੇ ਜੇ ਕਿਉਂ ਬੈਠੇ ਹੈ?
ਮਿੱਤਰਾਂ ਦਾ ਚੱਲਿਆ ਟਰੱਕ ਨੀ ਮਿੱਤਰਾਂ ਦਾ ਚੱਲਿਆ ਟਰੱਕ ਨੀ ਹੋਏ ਮਿੱਤਰਾਂ ਦਾ ਚੱਲਿਆ ਟਰੱਕ ਨੀ ਯੋ ਆਡੀਅੰਸ ਯਾ।
ਬਾਈ ਜੀ? ਸਾਰੀਆਂ ਚੀਜ਼ਾਂ ਨੂੰ ਛੱਡ ਕੇ ਕਰਾਓ।
ਆ ਰਿਹਾ ਆ ਰਿਹਾ ਆ ਰਿਹਾ।
ਆ ਰਿਹਾ, ਇੱਥੇ ਹੀ ਆ ਰਿਹਾ।
ਹਾਂ।
ਚਲੋ ਠੀਕ ਹੈ। ਇਹ ਇਹ ਲੈਵਲ ਹੈ। ਸੈਮ ਵੀਰਾ ਆਉਣ ਵੀ ਨਹੀਂ ਦਿੰਦਾ ਮੈਨੂੰ, ਪਹਿਲਾਂ ਹੀ ਢੇਰ ਲਾ ਦਿੰਦਾ ਟੋਕਰਾ ਸਮਾਨ ਦਾ ਖਾਣ ਵਾਸਤੇ। ਮੱਝਾਂ ਟਾਈਪ ਗੱਲਬਾਤ ਕਰਤੀ। ਕਿਆ ਬਾਤ ਹੈ, ਜਿਵੇਂ ਸੈਂਡਵਿਚ ਦੀ ਐਡ ਕਰ ਰਹੇ ਹੁੰਦੇ ਭਾਜੀ, ਇਦਾਂ ਲੱਗ ਰਿਹਾ ਹੈਗਾ ਨਾਲ।
ਹਨਾ?
ਹਾਂ, ਫਿੰਗਰ ਫਰਾਈ ਖਾਵੇ ਗੱਭਰੂ। ਤੇ ਤੁਸੀਂ
ਮੂੰਹ ਖੋਲ ਕੇ ਖਾਣਾ ਚਾਹੀਦਾ ਕਿ ਬੰਦ ਕਰਕੇ?
ਮੇਨਟੇਨ ਕਿਵੇਂ ਰੱਖ ਰਹੇ ਹੋਗੇ ਆਪਦੇ ਆਪ ਨੂੰ?
ਮੈਂ ਰੋਜ਼ ਰਾਤ ਨੂੰ ਤੱਤੇ ਕੋਲੇ ਭਖਾ ਕੇ
ਹੂੰ।
ਮੰਜੇ ਦੀ ਸੇਜ ਤੇ ਵਿਛਾ ਕੇ
ਹੂੰ। ਹੂੰ।
ਉਹਦੇ ਨਾਲ ਫੈਟਾਂ ਬਰਨ ਹੁੰਦੀਆਂ।
ਕਿਆ ਬਾਤ ਹੈ।
ਇਹ ਚੁਗੀਆਂ ਤੋਂ ਜਾ ਕੇ ਪਹਾੜਾਂ ਦੇ ਵਿੱਚੋਂ ਜਾ ਕੇ ਜਿਹੜਾ ਇਹ ਮੈਂ ਫਾਰਮੂਲਾ ਲੱਭ ਕੇ ਲਿਆਇਆ ਅੱਜ ਮੈਂ ਤੁਹਾਡੇ ਬਲੌਗ ਦੇ ਰਾਹੀਂ ਜਗ੍ਹਾ ਜਗੰਤਰ ਕਰਤਾ ਕਰਤਾ।
ਹੂੰ ਫਿਰ ਤਾਂ ਬਾਈ ਭਾਜੀ ਭਾਜੀ ਢੂਹੀ ਢੂਹੀ ਕਾਲੀ ਹੋ ਰਹੀ ਹੋ ਫਿਰ ਤਾਂ ਆਪਣੀ ਢੂਹੀ ਕਾਲੀ ਹੋ ਰਹੀ ਹੋ ਫਿਰ ਤਾਂ ਆਪਣੀ।
ਇਹੀ ਤਾਂ ਫਿਰ ਗੱਲ ਹੈ ਅਣਜਾਣ ਬੱਚਿਆਂ ਦੀ ਤੇ ਉਸਤਾਦਾਂ ਦੀ ਵੀ ਢੂਹੀ ਕਾਲੀ ਕਿੱਦਾਂ ਨਹੀਂ ਹੋਣ ਦੇਣੀ ਇਹੀ ਸਾਰਾ ਯੋਗ ਹੈ ਉਹਦੇ ਵਿੱਚ।
ਲਵ you ਆ ਕਿਆ ਕਿਆ ਬਾਤ ਹੈ ਭਾਜੀ ਹੁਣ ਅਸੀਂ ਵੀ ਚਾਹ ਦੀ ਕੱਪ ਲੈਣੇ ਆਂਗੇ ਤੇ ਇਹ ਤੋਂ ਬਾਅਦ ਦੀ ਜਿਹੜੀ ਰੰਗਾ ਰੰਗ ਪ੍ਰੋਗਰਾਮ ਆ ਉਹ ਤੁਹਾਨੂੰ ਦਿਖਾਉਣੇ ਆ।
ਜੁਗਾ ਜਗੰਤਰ ਤੁਹਾਡੇ ਮੈਂ ਬਲੌਗ
ਕਿਹੜੀ ਪਿਆ ਦੀਏ ਕਿਹੜੀ ਪਿਆ ਦੀਏ ਹੈਂ ਭਾਜੀ ਕਿਹੜੀ ਪੀਣੀ ਹੈ?
ਮੈਂ ਪੀਣੀ ਟੋਕੀ।
ਟੋਕੀ?
ਟੋਕੀ ਹੁੰਦਾ ਸੀ ਮੇਰਾ ਯਾਰ ਛੋਟੇ ਹੁੰਦਿਆਂ। ਆਹ ਉਹਦੇ
ਲਓ ਜੀ ਗੱਭਰੂ ਪੰਜਾਬੀ ਪਹੁੰਚ ਚੁੱਕਿਆ ਹੈਗਾ।
ਤੜਕੀ ਠੇਕੇ ਤੇ ਆ ਗਏ ਆ।
ਆਉਣ ਸਾਰ ਹੀ ਕਹਿੰਦਾ
ਕਾਲੀ ਕਾਫੀ ਪੀ ਲਈ ਮਹਾਂ ਤਾਂ એનર્ਜੀ Tarapaal ਦੇ ਨਾਲ ਤਾਂ ਮੈਂ ਉਸ ਲੈਵਲ ਦਾ ਬੋਲ ਨਹੀਂ ਸਕਦਾ ਬਾਈ ਜੀ।
ਨਾ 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 ਕਹਿੰਦਾ ਕਹਿੰਦਾ ਤੜਕੀ ਪੇਗ ਕਦੇ ਠੇਕੇ ਤੇ ਕਦੇ ਥਾਣੇ ਕਿਆ ਬਾਤ ਹੈ।
ਤਾਂ એનર્ਜੀ ਲੈਣ ਵਾਸਤੇ ਥੋੜੀ ਜਿਹੀ ਕਾਲੀ ਕਾਫੀ ਪੀ ਲਈ ਹੈ
ਸੋ ਰੱਬ ਦੇ ਭਾਣੇ Armaan Bedil ਸਾਡੇ ਦਰਮਿਆਨ ਪਹੁੰਚ ਚੁੱਕੇ ਆ, ਹਮੇਸ਼ਾ ਲੇਟ ਪਹੁੰਚਣ ਵਾਲਾ ਮਨੁੱਖ ਤੇ ਫਿਲਮ ਲੈ ਕੇ ਆ ਰਿਹਾ ਹੈਗਾ।
ਕੋਟੀ ਦਾ ਮਨੁੱਖ ਕੁਛ ਕੋਟੀ ਦਾ ਮਨੁੱਖ
ਹੈ?
ਤੇ ਮੈਨੂੰ ਇਹ ਦੱਸੋ ਉਹ ਕੋਈ ਇੰਸਟਾ ਵੀਰੇ
ਸੋ ਬਹੁਤ ਬਹੁਤ ਮੁਬਾਰਕਾਂ ਸਾਡੇ ਬਾਈ ਅਰਮਾਨ ਨੂੰ ਵੀਰੇ ਨਵੀਂ ਗੱਡੀ ਦੀ ਬਹੁਤ ਬਹੁਤ ਮੁਬਾਰਕਾਂ ਤੇ ਆਜੋ ਭਾਈ ਚੱਲੀਏ।
thank you ਬਾਈ ਜੀ। ਇਹ ਵਧੀਆ ਗੱਡੀ ਹੈ ਜਿਵੇਂ ਸਕਾਰਪੀਓ ਐਨ ਉਹੀ ਹੈ ਨਾ ਬਾਈ?
ਹਾਂ। ਹਾਂ ਹਾਂ।
ਸਕਾਰਪੀਓ ਐਨ ਆਪਾਂ ਲਈ ਹੈ ਨਵੀਂ। ਇਹ ਫਿਲਮ ਦੀ Promotion ਵਾਸਤੇ ਲਈ ਹੈ
ਇਹ ਤਾਂ ਆਪਾਂ ਉਦਾਂ ਆਪਣੇ ਮੈਨੇਜਰਾਂ ਮੂਨੇਜਰਾਂ ਨੂੰ ਦੇਣ ਨੂੰ ਲਈ ਐ
ਸੋ ਸਾਰੀ ਟੀਮ ਸਾਰੇ ਬੰਦੇ।
ਸਤਿ ਸ੍ਰੀ ਅਕਾਲ ਅੱਜ ਅਸੀਂ ਨਵੀਂ ਕਾਰ ਕਢਵਾ ਲਈ ਏ ਕਿਉਂਕਿ
ਸਾਡੇ ਚਲਾਉਣ ਯੋਗ ਤਾਂ ਨਹੀਂ ਐ ਇਹ
ਫਿਲਮ ਪਰ
ਪੈਸੇ ਬਹੁਤ ਆ ਗਏ Promotion ਲਈ।
ਅਸੀਂ ਅਸੀਂ ਬਲੌਗੋ ਵਲੌਗੀ ਹੋ ਚੁੱਕੇ ਆ ਪ੍ਰੀਤ ਆਪਦੇ।
ਸਪੈਸ਼ਲ ਅਸਲ ਸਾਰੇ ਬਾਈ ਜੀ ਗੱਡੀ ਨਾ ਆਪਣੇ Promotion 'ਚ ਘਟ ਰਹੀ ਸੀ ਇੱਕ।
ਹੂੰ।
ਰੇਸ ਵਾਲੀ ਗੱਡੀ ਐ ਇਹ।
ਆਪਾਂ ਇੱਕ ਨਵੀਂ ਕਢਾ ਲਈ ਹੁਣ।
ਗੋਡਾ ਬ్రో ਗੋਡਾ ਬ్రో ਗੋਡਾ।
ਹੁਣ ਜਿੱਥੇ ਵੀ ਜਾਣਾ ਆਪਾਂ ਬਾਈ ਜੀ ਅਹ, ਲੁਧਿਆਣਾ ਪਟਿਆਲਾ ਜਲੰਧਰ ਅੰਮ੍ਰਿਤਸਰ ਆਪਣੀ ਆਹੀ ਗੱਡੀਆਂ ਆਉਣਗੀਆਂ।
ਕਿਆ ਬਾਤ ਹੈ ਕਿਆ ਬਾਤ ਹੈ ਕਿਆ ਬਾਤ ਹੈ ਕਿਆ ਬਾਤ ਹੈ।
Are always working.
ਕਿੱਥੇ ਗਿਆ ਗੱਗੀ
ਗੱਗੀ।
ਇਨਸੈਪਸ਼ਨ ਹੋ ਗਈ ਇਨਸੈਪਸ਼ਨ
ਤੇਰਾ ਮੂੰਹ ਵੱਡਾ ਦਿਖ ਜਾਂਦਾ ਪ੍ਰੀਤ ਕੋਈ ਚੱਕਰ ਤਾਂ ਨਹੀਂਗਾ ਫਿਰ ਨੇੜੇ
ਠੀਕ ਠਾਕ ਤੂੰ ਸੁਣਾ ਕਿਵੇਂ
ਮੈਨੂੰ ਦੱਸੋ ਕਿੱਥੇ ਜਾਣਾ ਲੇਕ ਵਿਸਤਾ
ਦਾ ਕੈਮਰੇ 'ਚ ਦਿਖ ਜਾਂਦਾ ਹੈਗਾ।
ਕੈਮਰੇ ਵਾਲੇ ਚੱਕ ਲੈ ਜਲਦੀ
ਓਕੇ ਮੈਨੂੰ ਇੱਕ
ਜੈਜ਼ੀ।
ਨਹੀਂ ਨਹੀਂ ਬੇ ਬੇ- ਹੁਕਮ ਕਰ ਵੀਰੇ ਅਸ- ਤੂੰ ਮੈਨੂੰ ਤੇਰਾ ਮੈਸੇਜ ਆਇਆ ਸੀ ਮੈਂ ਪਰ ਕਰਨਾ ਸੀਗਾ ਮੈਂ ਚੱਲ ਤੈਨੂੰ ਕਰ ਦੂੰ ਆਪ ਹੀ ਕਰ ਲੈ ਵਧੀਆ ਹੋਇਆ ਹੋਰ
ਇੱਕ ਗੱਲ ਤਾਰੇ ਇਹ ਸ਼ਰਟ ਪਾਈ ਇੰਨੀ ਘੈਂਟ ਲੱਗਦੀ ਹੈ ਨਾ ਤੁਹਾਡਾ ਕਲਰ ਤੁਹਾਡੀਆਂ ਚੀਕਸ ਖਿੜੀਆਂ ਖਿੜੀਆਂ ਲੱਗਦੀਆਂ ਰੋਜ਼ੀ ਨੈਚੁਰਲੀ ਰੋਜ਼ੀ
ਥੈਂਕ ਯੂ ਮਿਹਰਬਾਨੀ ਮਿਹਰਬਾਨੀ।
ਉਹ ਰਹਿ ਗਿਆ ਬਸ ਆਪਾਂ ਟ੍ਰੇਲਰ ਲਾਂਚ ਕਰਨਾ ਪਰਸੋਂ ਵੀਰੇ
ਲਓ ਜੀ ਹੁਣ ਚੱਲੇ ਆ ਅਸੀਂ ਤੁਹਾਨੂੰ ਲੈ ਕੇ ਸਾਰਿਆਂ ਨੂੰ।
ਕਿੱਥੇ ਚੱਲੇ ਆਪਾਂ ਅੱਜ?
Love you all Sam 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 ਭਾਜੀ ਨੂੰ ਅਸੀਂ ਲੈ ਕੇ ਆਏ ਆਂਗੇ ਚੰਡੀਗੜ੍ਹ।
English ਕਹਿੰਦਾ ਸਪੀਡ ਬਣਾਉਣੀ
ਤੇ ਚੰਡੀਗੜ੍ਹ ਘੁਮਾਉਣਾ ਭਾਜੀ ਲੁੱਕ ਤਾਂ ਦੇ ਦਿਓ। ਕਿਆ ਬਾਤ ਹੈ ਟੀਮ ਟੈਪ ਗੱਲਬਾਤ ਹੋ ਗਈ। ਸੈਮ ਭਾਜੀ
ਰੋਲਸ ਰੋਇਸ ਤੇ ਤਾਰਿਆਂ ਚੋਂ ਕੱਢ ਕੇ ਤਾਰੇ ਲਵਾਏ ਨੇ ਸਪੈਸ਼ਲ ਉਹ ਫੈਕਟਰੀ ਚ ਉੱਥੇ ਗਏ ਸ਼ਕਰਕੰਦੀ ਖਾਣੀ ਆ?
ਕਿਆ ਬਾਤ ਹੈ। ਸ਼ੱਕਰਕੰਦੀ। ਤੁਸੀਂ ਦੱਸੋ ਸ਼ੱਕਰਕੰਦੀ ਕੁਲਚਾ।
ਤੁਸੀਂ ਦੱਸੋ ਕੁਲਚਾ ਤਾਂ ਖਾਵਾਂਗੇ ਯਾਰ ਇੱਕ
ਨਹੀਂ ਪਹਿਲਾਂ ਆਪਾਂ ਮਾੜਾ ਜਿਹਾ ਤੁਰੇ ਆਈਏ।
ਕੁਲਚਾ ਖਾਈਏ ਹੈਲੋ ਅਰਦਲੀ।
ਅਰਦਲੀ।
ਕੈਨੇਡਾ ਤੋਂ ਆਈ ਕੁੜੀ, ਆਓ ਦੇਖ
ਕੁਲਚਿਆਂ ਵਾਲੇ ਦੇ
ਕਿਆ ਬਾਤ ਹੈ। ਪ੍ਰੋਡਿਊਸਰ ਸਾਹਿਬ ਨੇ ਸਾਰੀ ਟੀਮ ਨੂੰ ਜਿਹੜਾ ਕੁਲਚਾ ਖਵਾਉਣ ਦਾ ਮੋਢਿਆਂ ਤੇ ਭਾਰ ਚੱਕਿਆਗਾ, ਅਸੀਂ ਇਹਨਾਂ ਦਾ ਦੇਣ ਕਿਵੇਂ ਦੇ ਸਕਦੇ ਹਾਂ ਸੈਮ ਮੱਲੀ ਭਾਜੀ?
ਨਹੀਂ ਰਿਣੀ ਰਹੋਗੇ ਤੁਸੀਂ ਹਮੇਸ਼ਾ ਤੁਸੀਂ ਹਮੇਸ਼ਾ ਰਿਣੀ ਰਹੋਗੇ।
ਹੈਂ? ਹਾਂ, ਸੋ ਕੁਲਚੇ ਖਵਾ ਰਹੇ ਆ।
ਕਿੰਨੇ ਜਾ ਕਿੰਨੇ ਖਾਣੇ ਆਪਾਂ ਸਾਰੇ ਨੇ ਖਾਣੇ 1 2 3 4 5
ਉਹ ਸਾਰੇ ਖਾਵਾਂਗੇ।
ਅੱਛਾ ਚਾਰ
ਤੁਸੀਂ ਖਾਓਗੇ ਭਾਜੀ?
ਮੈਂ ਤਾਂ ਖਾਊਂਗਾ।
ਤੁਸੀਂ ਤਿੰਨ ਹੋ ਗਏ, ਚਾਰ ਕਿਵੇਂ ਹੋ ਗਏ?
ਚਾਰ ਯੈਸ ਆਫ ਕੋਰਸ 1 2 3 4 ਅਰਮਾਨ ਅੱਛਾ ਤਿੰਨ ਕੁਲਚੇ ਸਪਾਈਸੀ ਬਣਾ ਦਿਓ
ਅਰਮਾਨ ਨਹੀਂ ਖਾਂਦਾ। ਨੋ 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 ਨੋ। ਦੇਖੋ ਜੀ, ਸੈਮ ਮੱਲੀ ਕੁਲਚੇ ਖਵਾ ਕੇ ਡੰਗ ਸਾਰ ਰਿਹਾਗਾ। ਭਾਜੀ ਐ ਤਾਂ ਨਾ ਕਰੋ ਯਾਰ।
ਕੁਲਚੇ ਛੋਲਿਆਂ ਇਤਿਹਾਸ ਗਵਾਹ ਕੁਲਚੇ ਛੋਲਿਆਂ ਨਾਲ ਜਿਹੜੀਆਂ ਬਣੀਆਂ ਫਿਲਮਾਂ ਨਾ ਬਹੁਤ ਕਾਮਯਾਬ ਹੋਈਆਂ। ਸੋ ਵੀ ਇੱਕ ਰੀਤੀ ਰਿਵਾਜ ਹੈ। ਕੁਲਚੇ ਨਾਲ ਕੁਲਚਾ ਟਕਰਾ ਕੇ ਜਦੋਂ ਕੋਈ ਫਿਲਮ ਰਿਲੀਜ਼ ਕੀਤੀ ਜਾਂਦੀ ਹੈ।
ਚੀਅਰਸ ਬ్రో, ਚੀਅਰਸ।
ਚੀਅਰਸ
ਪ੍ਰੀ ਪ੍ਰੀਤ preet aujla ਜੀ ਜੋ ਕੁਲਚਿਆਂ ਦੇ ਫੈਨ।
ਕੁਲਚਾ ਹੀ ਕੁਲਚੇ ਹੋਏ ਪਏ ਆ ਕੁਲਚੇ ਮੇਰੇ ਫੇਵਰੇਟ ਆ
ਮਰਜ਼ੀ ਆ, ਮਰਜ਼ੀ ਆ, ਉਹ ਮੁੰਡਾ ਡਾਈਟਾਂ ਨੂੰ ਰੱਖਦਾ ਸਾਂਭ ਸਾਂਭ ਕੇ। ਚਲੋ ਕੋਈ ਗੱਲ ਨਹੀਂ ਸੈਮ ਭਾਜੀ, ਮਰਜ਼ੀ ਆ ਤੁਹਾਡੀ।
ਅਗਲਾ ਆਰਡਰ ਵੀ ਦੇ ਦਿਓ ਸ਼ਕਰ ਵੀ
ਉਹ ਤਾਂ ਭਾਜੀ ਮੇਰੇ ਨਾਲ ਮੈਚਿੰਗ ਕਰੀ ਫਿਰਦਾ ਸ਼ਰਟ ਦੀ, ਸ਼ਰਟ ਦੀ ਮੈਚਿੰਗ ਕਰੀ ਫਿਰਦਾ। ਸੋ ਆਜੋ ਮਿਲਦੇ ਆਂ ਗਾਇਜ਼, ਮਿਲੀ ਜਾਵਾਂਗੇ ਇਸ ਤਾਂ ਜਿੰਨਾ ਚਿਰ ਫਿਲਮ ਨਹੀਂ ਆਉਂਦੀ।
ਕੀ ਮਿਲਦੇ ਆ?
ਬੱਚਿਆਂ ਨੂੰ ਧੜੇਸੜੀ ਦੇਣ ਤੋਂ ਬਾਅਦ ਮੂਵੀ ਦੀ ਟੀਮ ਜਿਹੜੀ ਹੈ ਉਹ ਸੁਖਨਾ ਲੇਕ ਤੇ ਪਹੁੰਚ ਚੁੱਕੀ ਹੈ। ਨਾਲ ਹੀ ਪੱਤਰਕਾਰ ਵੀਰ, ਕੈਪਚਰਿੰਗ ਹੋ ਰਹੀ ਹੈਗੀ ਵੀਡੀਓਗ੍ਰਾਫੀ ਦੀ। ਸੈਮ ਮੱਲੀ ਨੇ ਫੋਨ ਲਾਤਾ ਵੀ ਸਿਕਿਉਰਿਟੀ ਵਧਾਓ।
ਤੁਹਾਡੇ ਫੈਨਸ ਆਏ ਹੋਏ ਆ ਇੱਥੇ ਉਹਨਾਂ ਨੂੰ ਮੈਂ ਦੱਸਣਾ ਪੈਣਾ।
ਹਾਂ, ਸੋ ਝੀਲ ਤੇ ਪਹੁੰਚਿਆ ਗੱਭਰੂ ਪੰਜਾਬੀ,
ਮੈਂ ਬਾਈ ਉਹੀ ਆ ਗਏ। ਬਾਈ ਇੱਥੇ ਤਾਂ ਜ਼ਿਆਦਾ ਉਹ ਆ ਲਾਈਕ ਜਿੱਦਾਂ ਇਨ ਸੈਂਸ
ਜਿੱਦਾਂ ਕਿ
ਮਤਲਬ ਰਸ਼ ਟਾਈਪ ਆ ਦੇਖ ਕੀ ਕਰਦਾ।
ਨਹਾਉਣ ਆਉਂਦੇ ਨੇ ਲੋਕ।
ਇਹ ਸਾਰਾ ਜਿਹੜਾ ਭੱਜ ਭੱਜ।
ਕਿਆ ਬਾਤ ਹੈ, ਕਿਆ ਬਾਤ ਹੈ। ਸੈਮ ਮੱਲੀ ਜੀ, ਕਿਵੇਂ ਫੀਲ ਕਰ ਰਹੇ ਹੋ ਚੰਡੀਗੜ੍ਹ ਆ ਕੇ?
ਸਾਧ ਬਹੁਤ ਵਧੀਆ ਵੀਰੇ।
ਕਿੰਨੇ ਯੁੱਗਾਂ ਬਾਅਦ ਆਏ ਹੋਗੇ?
ਸੁਪਨਿਆਂ ਦਾ ਸ਼ਹਿਰ ਮੈਨੂੰ ਲੱਗਦਾ ਮੈਂ 2 ਸਾਲ ਬਾਅਦ ਆਇਆ ਪਰ ਲੇਕ ਤੇ ਤਾਂ ਮੈਨੂੰ ਲੱਗਦਾ ਮੈਂ ਆਇਆ 8-10 ਸਾਲਾਂ ਬਾਅਦ।
ਕਿਆ ਬਾਤ ਹੈ।
ਲੈ
ਅੱਜ ਇਸੇ ਬਾਰੇ ਜਿਹੜੀ ਤੁਹਾਡੀ ਪੋਡਕਾਸਟ ਕਰਾਂਗੇ ਅਸੀਂ ਤੇ।
ਡਨ ਵੀਰੇ। ਲੇਕ ਦੇਖ ਲਓ ਹਜੇ ਵੀ ਯੰਗ ਪਈ ਆ ਸੀ ਬੁੜੇ ਹੋ ਚੱਲੇ ਹੁਣ।
ਹਾਂ, ਕਿਆ ਬਾਤ ਹੈ।
ਆ ਜੀ
ਇਹ ਉਹ ਸਾਡੀ ਫਿਲਮ ਦੇ ਐਕਟਰ ਵੀਰ।
ਕਿੱਡਾ ਟਟੈਨਿਕ ਤੁਰਿਆ ਫਿਰਦਾ ਉੱਥੇ।
ਕਰੂਜ਼ ਬੁੱਕ ਕਰਾਉਣਾਗਾ ਕਰੂਜ਼।
Ma che stai dicendo?
ਯਾ ਵਾਗਾ ਦਵਾ ਖਸੀਨਾ ਬਾਬਾ ਯਾ ਬਾਬਾ ਮਤਸੀ
Ma che sei matto? Eh.
ਤਾਰੇ ਤਾਰੇ ਉਹ ਤੋਂ ਯਾਦ ਆ ਗਿਆ ਜਿਹੜਾ ਤੁਸੀਂ ਗਾ ਕੇ ਵੀਡੀਓ ਪਾਈ ਸੀ ਉਦਣ ਕੀ।
Porca vaccone. Ma che stai facendo?
ਜ਼ੁਲਮ ਢਾਤਾ ਨਾ ਜਹਾਨ ਤੇ।
ਕਿਹੜੀ?
ਸੋ ਲੇਕ ਤੇ ਗੱਭਰੂ ਪੰਜਾਬੀ ਪਹੁੰਚੇ ਹੋਏ ਨੇ, ਬੱਚੇ ਨੂੰ ਮੈਂ ਲੈ ਕੇ ਆਇਆ ਗਾ, ਬੜਾ ਚੰਗਾ ਫੀਲ ਕਰ ਰਹੇ ਨੇਗੇ। ਛੁੱਟੀਆਂ ਕੱਟਣ ਆਇਆ ਨਾਲ ਸਾਡੇ ਵੱਡੇ ਵੱਡੇ ਬੱਚੇ, ਹਾਂ, ਜਿਹੜਾ ਬੀਏ ਚ ਹੋ ਰਿਹਾ ਹੈਗਾ।
ਬੱਚੇ ਬੜੇ ਜਵਾਕ ਓਵਰਗਰੋਨ ਬੇਬੀ
ਸੋ ਬੜਾ ਚੰਗਾ ਲੱਗ ਰਿਹਾ।
ਮੇਰੇ ਤਾਂ ਸਟੀਰੋਇਡ ਦਾ ਟੀਕਾ ਲਾਤਾ ਸੀਗਾ ਹੈਗਾ ਮੈਂ ਹਜੇ ਪੰਜਾਂ ਕੁ ਸਾਲਾਂ ਦਾ।
ਕਿਆ ਬਾਤ ਹੈ, ਕਿਆ ਬਾਤ ਹੈ। ਸੋ ਤੁਸੀਂ ਬਲੌਗ 'ਚ ਇਹ ਦੇਖੋਗੇ ਸੈਮ ਮੱਲੀ ਭਾਜੀ ਨੂੰ, Preet ਔਜਲਾ ਜੀ।
ਡਾਕਟਰ ਨੇ ਟੀਕਾ ਲਾਤਾ ਸੀ ਮੇਰਾ ਅੰਗ ਪੈਰ ਵੱਧ ਗਏ। ਦਿਮਾਗ ਮੇਰਾ ਬੇਬ 5 ਸਾਲ ਦੀ ਉਮਰ ਹੈ ਹਾਂ 19 ਬੋਰਨ ਗਾ ਮੈਂ।
ਪ੍ਰੀਤ ਬਾਲੀਵੁੱਡ ਨੂੰ ਮਾਤ ਪਾ ਰਹੀਆਂ ਅੱਜ ਤਾਂ।
ਹਾਏ ਹਾਏ ਹਾਏ।
ਕੀ ਕਹਿ ਸਕਦੇ ਆ ਹੁਣ ਹੂਜ਼ ਦੀਪਿਕਾ?
ਆਓ ਦੇਖੋ ਆਓ ਉਧਰ ਦੇਖੋ ਮਾਹੌਲ ਬਣਿਆ ਪਿਆ
ਗੁੱਡ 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 ਕੀ ਬਾਤ ਹੈ ਭਾਜੀ ਕੀ ਬਾਤ ਹੈ ਕੀ ਬਾਤ ਹੈ। ਫਾਈਨਲੀ ਲੇਕ ਨੂੰ ਘੁੰਮ ਕੇ ਅਸੀਂ ਵਾਪਸ ਘੋਰਨਿਆਂ 'ਚ ਚੱਲੇ ਆਂ। ਸਤਿ ਸ਼੍ਰੀ ਅਕਾਲ ਜੀ।
ਮੇਰੇ ਤੋਂ ਤਾਂ ਨਹੀਂ ਵਲੌਗਿੰਗ ਹੁੰਦੀ ਗਾਇਸ।
ਨਿਆਤਪਾਲ ਸਿੰਘ ਮੋਲਾ।
ਹਾਂ।
ਠੀਕ ਹੈ ਉਧਰ ਇਬਰਾਹਿਮ ਦੌਦ।
ਕੋਈ ਚੱਕਰ ਨਹੀਂ ਆ ਜਾ ਆ ਜਾ 6 6 ਵਜੇ ਕੁਛ ਹੁੰਦਾ।
ਚਲੋ ਭਾਜੀ ਕਰ ਲਿਆ ਚਲੋ। ਕਿਆ ਬਾਤ ਹੈ ਜੀ ਮੱਲੀਆਂ ਦਾ ਸੈਮ ਨੈਚੁਰਲ ਵਾਲਿਆਂ ਦੇ ਲੈ ਕੇ ਸਾਨੂੰ ਵੜ ਚੁੱਕਿਆ ਹੈਗਾ। ਜ਼ਿੰਦਗੀ ਨੂੰ ਜਿੰਦਾਬਾਦ ਦੇਵਾਂਗੇ ਕਰ ਸੋਹਣਿਓ। ਕਿਆ ਬਾਤ ਹੈ ਬਾਈ ਕਿਆ ਬਾਤ ਹੈ। ਭਾਜੀ ਕੀ ਖਵਾਓਗੇ ਸਾਨੂੰ ਅੱਜ? ਹੈਂ? ਆਹ ਕੀ ਦਵਾਤਾ
Tarapaal ਦਾ ਵਲੌਗ ਹੈ ਬੋਲਾਂਗਾ ਮੈਂ ਇਹ ਹੈ ਜੀ ਸੱਪਾਂ ਦੇ ਦੁੱਧ ਦੀ ਮਲਾਈ ਦਾ ਫਲੇਵਰ ਸੱਪਾਂ ਦਾ ਦੁੱਧ। ਜਿਹੜਾ ਕਿ
ਬਹੁਤ ਜੈਨੂਅਨ ਬਹੁਤ ਜੈਨੂਅਨ ਆ ਜਾਓ। ਬਹਿ ਕੇ ਖਾਂਦੇ ਆ। ਭਾਜੀ ਸੈਮ ਭਾਜੀ ਕਿਵੇਂ ਫੀਲ ਕਰ ਰਹੇ ਹੋ?
ਹੈ ਬਹੁਤ ਨਾਈਸ ਫੇਵਰਟ ਚੀਜ਼ ਹੈ ਇੰਡੀਆ
ਕਿਵੇਂ ਫੀਲ ਕਰ ਰਹੇ ਹੋ? ਨਰਿੰਦਰ ਨਾਈਸ। ਸੋ ਗੱਗੀ ਬਾਜੀ ਭਾਜੀ ਚੁੰਬੜ ਚੁੱਕੇ ਆ ਕੁਲਫੀ ਨੂੰ।
ਘੈਂਟ।
ਬੜੇ ਜੱਦੋ ਜਹਿਦ ਡਾਈ ਮਾਰੀ। ਕੁਲਫੀ ਦੇ ਜਿਵੇਂ ਕੈਚ ਬੋਚਦੇ ਹੁੰਦੇ ਆ।
ਜਿਵੇਂ ਘਰੇ ਨਹੀਂ ਹੁੰਦੇ ਦੁੱਧ ਵਾਲੀਆਂ ਕੁਲਫੀਆਂ।
ਕਿਆ ਬਾਤ ਹੈ। ਆ ਜਾਓ ਗਾਇਜ਼। ਲੇਕ ਤੇ ਵੀ ਜਾ ਆਈ ਕੁਲਫੀਆਂ ਵੀ ਖਾ ਆਈ ਕੁਲਚੇ ਵੀ ਖਾ ਆਈ।
ਹਾਂਜੀ ਵੀਰੇ ਹੁਕਮ ਜੀ ਕਾਰਡ ਆਹ ਲਓ ਮੇਰਾ ਲੈਪਟਾਪ ਉਹ ਚੋਂ ਕਾਪੀ ਕਰ ਦਿਓ
ਸੋ ਫੋਟੋਗ੍ਰਾਫਰ ਵੀਰ ਜੀ ਪਹੁੰਚੇ ਹੋਏ ਨੇਗੇ। ਕਿਆ ਬਾਤ ਹੈ। ਅਭਿਸ਼ੇਕ ਭਾਜੀ।
ਅੱਛਾ ਇਹ ਤਾਂ ਹੈਗਾ।
18 ਅਕਤੂਬਰ 2024 ਤੇ ਲਾਸਟ ਦੇ ਬਲੌਗ ਤੇ ਤੁਹਾਨੂੰ ਗੀਤ ਸੁਣਾਉਣਗੇ ਸੈਮ ਭਾਜੀ।
ਨੀ ਅਸੀਂ ਜ਼ਿੰਦਗੀ ਜੀ ਕੇ ਆਉਨੇ ਆ
ਸੈਮ ਭਾਜੀ ਇੱਕ ਗੀਤ। ਅਸੀਂ ਜ਼ਿੰਦਗੀ ਜੀ ਕੇ।
ਕਿਹੜਾ ਜੀ? ਕਿਹੜਾ ਤੁਹਾਨੂੰ ਜਿਹੜਾ ਮਕਬੂਲ ਆ ਕਿ ਨਾਰਮਲ
ਅਸੀਂ ਫੇਰ ਮਿਲਾਂਗੇ, ਅਸੀਂ ਫੇਰ ਮਿਲਾਂਗੇ ਜਾਂ ਜ਼ਿੰਦਗੀ ਜੀ ਕੇ ਆਉਣੇ।
ਨੀ ਅਸੀਂ ਜ਼ਿੰਦਗੀ ਜੀ ਕੇ ਆਉਨੇ ਆ ਨੀ ਅਸੀਂ ਕਿਤੇ ਨਹਾ ਕੇ ਅਸੀਂ ਕਿਤੇ ਨਹਾ ਕੇ ਆਉਨੇ ਆ ਨੀ ਅਸੀਂ ਜ਼ਿੰਦਗੀ ਜੀ ਕੇ
ਕੀ ਬਾਤ ਹੈ। ਬਸ ਬਸ ਕਰ ਪੈਨਸਲ ਕਰ ਦੋ ਬਾ ਬਾ।
ਨੀ ਅਸੀਂ ਸਾਬਣ ਖਾ ਕੇ ਆਉਨੇ ਆ।
ਬਸ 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 ਅਸੀਂ ਕੈਮਰਾ ਆਪਣੇ ਕੰਨੀ ਕਰਦੇ ਹਾਂ ਕਿ ਭਾਜੀ ਜਜ਼ਬਾਤਾਂ ਤੇ ਕਾਬੂ ਨਹੀਂ ਰੱਖਦੇ। ਸੋ ਲਵ you all Tarapaal ਤੁਹਾਡੇ ਨਾਲ। ਟੇਕ ਕੇਅਰ ਲਈ ਜਿਹੜੀਆਂ ਪੌੜੀਆਂ ਉਤਰ ਕੇ ਬਲੌਗ ਸਟਾਰਟ ਕੀਤਾ ਸੀ, ਬਲੌਗ ਦੀ ਸ਼ੁਰੂਆਤ ਕੀਤੀ ਸੀ, ਉਹੀ ਪੌੜੀਆਂ ਚੜ੍ਹ ਕੇ ਬਲੌਗ ਦੀ ਐਂਡਿੰਗ ਕਰਨ ਲੱਗੇ ਹਾਂ। ਸਾਨੂੰ ਬਲੌਗ ਬਹੁਤਾ ਬਣਾਉਣਾ ਆਉਂਦਾ ਨਹੀਂ, ਇਸੇ ਕਰਕੇ ਬਣਾਉਣੋਂ ਹਟ ਗਏ ਸੀਗੇ। ਸੋ ਫੇਰ ਵੀ ਇਧਰ ਹਨੇਰੇ 'ਚ ਵੜ ਗਏ। ਸੋ ਫੇਰ ਵੀ ਸਾਡਾ ਬਲੌਗ ਜਰੂਰ ਦੇਖਿਓ, ਦੱਸਿਓ ਕਿਵੇਂ ਲੱਗਿਆ। ਮੈਸੇਜ ਆ ਗਿਆ, ਡੇਢ ਲੱਖ ਆ ਗਿਆ। ਡੇਢ ਲੱਖ ਦੀ ਗੱਲ ਮੁਕਾਉਣੇ ਆ। ਡੇਢ ਸੌ ਕਿੱਲਾ ਰਾਜਸਥਾਨ 'ਚ ਆ, ਡੇਢ ਵਾਲੀ ਗੋਲੀ ਖਾਂਦੇ ਆ, ਡੇਢ ਲੱਖ ਮੈਸੇਜ 'ਚ ਆਉਂਦਾ ਗਾ। ਲਵ you all Tarapaal ਤੁਹਾਡੇ ਨਾਲ। ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ, ਐਨਰਜੀਆਂ ਡਾਊਨ ਨੇ।